ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਪੰਜਾਬ ਦੇ ਮੁੱਖ ਬੁਲਾਰੇ ਮਹਿੰਦਰ ਸਿੰਘ ਬਲੇਰ ਨੇ ਪਿੰਡ ਝੁੱਗੀਆਂ ਕਲਾਮ ਦੇ ਵਾਸੀਆਂ ਨਾਲ ਸਿਵਲ ਸਰਜਨ ਦਫਤਰ ਕਪੂਰਥਲਾ ਵਿਖੇ ਧਰਨਾ ਲਗਾਇਆ। ਇਸ ਮੌਕੇ ਬਲੇਰ ਨੇ ਦੱਸਿਆ ਕਿ ਬੀਤੀ ਰਾਤ ਪਿੰਡ ਪਿੰਡ ਝੁੱਗੀਆਂ ਕਲਾਮ ਵਿਖੇ ਲੜਾਈ ਝਗੜਾ ਹੋਇਆ, ਜਿਸ ਵਿੱਚ ਪੀੜਿਤ ਪੱਖ ਦੇ ਕਾਫੀ ਸੱਟਾਂ ਲੱਗੀਆਂ ਅਤੇ ਘਸੀਟਿਆ ਵੀ ਗਿਆ, ਪਰੰਤੂ ਮੌਕੇ ਦੇ ਡਾਕਟਰ ਨੇ ਐਮਐਲਆਰ 'ਚ ਸਾਰਾ ਕੁਝ ਨਾਰਮਲ ਲਿਖ ਦਿੱਤਾ, ਜਿਸ ਦੇ ਵਿਰੋਧ 'ਚ ਰਿਪੋਰਟ ਵਿਰੁੱਧ ਬੋਰਡ ਬੈਠਾਉਣ ਲਈ ਇੱਕ ਮੰਗ ਪੱਤਰ ਲੈ ਕੇ ਮੰਗਲਵਾਰ ਨੂੰ ਮਹਿੰਦਰ ਸਿੰਘ ਬਲੇਰ ਪੀੜਿਤ ਪਰਿਵਾਰ ਨਾਲ ਸਿਵਲ ਸਰਜਨ ਡਾਕਟਰ ਰਾਜੀਵ ਪਰਾਸ਼ਰ ਕੋਲ ਗਏ, ਪਰੰਤੂ ਸਿਵਲ ਸਰਜਨ ਨੇ ਮਹਿੰਦਰ ਸਿੰਘ ਬਲੇਰ ਨੂੰ ਘੱਟ ਬੰਦੇ ਲੈ ਕੇ ਦਫ਼ਤਰ ਅੰਦਰ ਆਉਣ ਲਈ ਕਿਹਾ, ਜ਼ਿਆਦਾ ਬੰਦੇ ਲੈ ਕੇ ਆਉਣੇ ਹੈ ਤੇ ਬਾਹਰ ਚਲ ਜਾਓ। ਇੰਨੀ ਗੱਲ ਤੋਂ ਬਾਅਦ ਬਲੇਰ ਅਤੇ ਸਿਵਲ ਸਰਜਨ ਦੀ ਗਰਮਾ ਗਰਮੀ ਹੋ ਗਈ ਤੇ ਬਲੇਰ ਸਾਰੇ ਸਾਥੀਆਂ ਨਾਲ ਦਫ਼ਤਰ ਬਾਹਰ ਧਰਨਾ ਲਗਾ ਕੇ ਬੈਠ ਗਏ ਅਤੇ ਸਿਵਲ ਸਰਜਨ ਖਿਲਾਫ ਨਾਅਰੇਬਾਜ਼ੀ ਕੀਤੀ। ਥੋੜੀ ਦੇਰ ਬਾਅਦ ਪੀਸੀਆਰ ਟੀਮ ਨੇ ਆ ਕੇ ਮੌਕਾ ਸੰਭਾਲਿਆ। ਫਿਰ ਸਿਵਲ ਸਰਜਨ ਨੇ ਦਫ਼ਤਰ ਬਾਹਰ ਆ ਕੇ ਧਰਨਾਕਾਰੀਆਂ ਨਾਲ ਗੱਲ ਕਰਕੇ ਪੀੜਿਤ ਪਰਿਵਾਰ ਦੀ ਐਮਐਲਆਰ ਦੀ ਜਾਂਚ ਲਈ ਬੋਰਡ ਬਣਾ ਦਿੱਤਾ। ਇਸ ਮੌਕੇ ਰਾਣੀ ਪ੍ਰਧਾਨ ਬੀਬੀ ਗੁਰਦੇਵ ਕੌਰ, ਕਸ਼ਮੀਰ ਸਿੰਘ ਨੰਬਰਦਾਰ, ਸਤਵਿੰਦਰ ਸਿੰਘ, ਕੁਲਦੀਪ ਸਿੰਘ, ਬਲਬੀਰ ਸਿੰਘ, ਸੁਰਿੰਦਰ ਸਿੰਘ ਆਦਿ ਹਾਜ਼ਰ ਸਨ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮਹਿੰਦਰ ਸਿੰਘ ਬਲੇਰ, ਮੁੱਖ ਬੁਲਾਰਾ ਪੰਜਾਬ ਐਸਸੀ ਮੋਰਚਾ ਬੀਜੇਪੀ। ਅਸੀਂ ਅੱਜ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਸਿਵਲ ਸਰਜਨ ਸਾਹਿਬ ਨੂੰ ਮਿਲਣ ਆਏ ਸੀ ਔਰ ਸਮੇਤ ਪੰਚਾਇਤ। ਇੱਥੇ ਇੱਕ ਬੰਦਾ ਦਾਖਲ ਆ, ਲਭਾਇਆ ਜੀ।
ਕਿਹੜੇ ਪਿੰਡ ਤੋਂ ਹੈ?
ਝੁੱਗੀਆਂ ਕਲਾਂ ਤੋਂ, ਝੁੱਗੀਆਂ ਕਲਾਂ ਤੋਂ ਇਹ ਬੰਦਾ, ਉਹਦੀ ਕੁੱਟਮਾਰ ਬਹੁਤ ਹੋਈ, ਸਰਕਾਰੀ ਮੁਲਾਜ਼ਮਾਂ ਦੇ ਵਿੱਚ ਹੋਈ, ਸੈਕਟਰੀ ਦੇ ਸਾਹਮਣੇ ਹੋਈ। ਉਹ ਬੰਦਾ ਸ਼ਾਮੀ ਛੇ ਵਜੇ ਦਾਖਲ ਸੀ। ਉਹਨਾਂ ਬੰਦਿਆਂ ਨੇ ਪ੍ਰੈਸ਼ਰ ਪਵਾ ਕੇ ਪ੍ਰੋਪਰ ਬੰਦੇ ਦਾ ਮੈਡੀਕਲ ਨਹੀਂ ਕੀਤਾ, ਪ੍ਰੋਪਰ ਬੰਦੇ ਦੀਆਂ ਸੱਟਾਂ ਨਹੀਂ ਲਿਖੀਆਂ, ਪ੍ਰੋਪਰ ਬੰਦੇ ਦੀ ਐਕਸਰਾ ਨਹੀਂ ਲਿਖਿਆ। ਔਰ ਅਸੀਂ ਇੱਥੇ ਆਏ ਹਾਂ ਸਿਵਲ ਸਰਜਨ ਦੇ ਕੋਲ ਔਰ ਬਹੁਤ ਹੀ ਸਿਆਣੇ ਬੰਦੇ ਔਰ ਝੁੱਗੀਆਂ ਕਲਾਂ ਦੀ ਮੌਕੇ ਦੀ ਪੰਚਾਇਤ, ਝੁੱਗੀਆਂ ਕਲਾਮ,
ਗੁਲਾਮ।
ਉਹ ਸਿਵਲ ਸਰਜਨ ਦਾ ਬੀਪੀ ਪਹਿਲਾਂ ਹੀ ਹਾਈ। ਇਹਦਾ ਕੰਮ ਆ, ਜਦੋਂ ਮੈਂ ਜ਼ਿੰਮੇਵਾਰ ਇੱਕ ਕਦਮ ਅੰਦਰ, ਇੱਕ ਕਦਮ ਮੇਰਾ ਬਾਹਰ। ਦੇਖੋ ਜੀ ਬੋਲੀ ਦੱਸੋ। ਮੈਂ ਕਿਹਾ ਜੀ ਬਹਿ ਜਾਈਏ। ਜਦੋਂ ਮੈਂ ਕਿਹਾ ਜੀ ਬਹਿ ਜਾਈਏ, ਫੇਰ ਦੱਸਾਂਗੇ। ਕਹਿੰਦਾ ਬੈਠੋ। ਬੈਠੋ ਤੋਂ ਬਾਅਦ ਅਸੀਂ ਆਪਣੀ ਗੱਲ ਦੱਸੀ ਵੀ ਅਸੀਂ ਬੋਰਡ ਬਹਾਉਣਾ ਆ ਔਰ ਡਾਕਟਰ ਨੇ ਸਾਰੀ ਪੰਚਾਇਤ ਨੂੰ ਦਬਕੇ ਮਾਰੇ ਔਰ ਮੈਂ ਮੋਹਤਬਾਰ ਮੈਨੂੰ ਦਬਕੇ ਮਾਰੇ, ਬਾਹਰ ਨਿਕਲ।
ਕਾਰਨ ਕਿਉਂ ਜੀ?
ਕਾਰਨ ਇਹਨਾਂ ਦੇ ਉੱਤੇ ਪ੍ਰੈਸ਼ਰ ਆ, ਕਿਉਂਕਿ ਜਿਹੜਾ ਬੰਦਾ ਸਾਡਾ ਦਾਖਲ, ਉਹਨੂੰ ਸਿਵਲ ਸਰਜਨ ਤੱਕ ਪੂਰੀ ਪਾਵਰ ਦਾ ਇਹਨੂੰ ਮਿਲੀ ਹੋਈ ਆ, ਕਿਉਂਕਿ ਅਸੀਂ ਉਹਦਾ ਦੁਬਾਰਾ ਕਾਨੂੰਨੀ ਕਾਰਵਾਈ ਤ- ਮੈਂ ਬੋਰਡ ਬਿਠਾਉਣਾ ਚਾਹੁੰਦੇ ਆ, ਡਾਕਟਰ ਬਿਠਾਉਣਾ ਨਹੀਂ ਚਾਹੁੰਦਾ, ਕਿਉਂਕਿ ਸਾਨੂੰ ਡਾਕਟਰ ਨੇ ਧਰਨਾ ਲਾਉਣ ਦਾ ਮਜਬੂਰ ਕਰਤਾ। ਅਸੀਂ ਡਾਕਟਰ ਨੂੰ ਤੁਹਾਡੇ ਮਾਧਿਅਮ ਰਾਹੀਂ ਦਸ ਪੰਦਰਾਂ ਮਿੰਟ ਦੇਣੇ ਆ, ਤੇ ਨਹੀਂ ਤਾਂ ਅਸੀਂ ਰੋਡ ਦੇ ਵਿੱਚ ਹਾਈਵੇ ਕਰਕੇ ਰੋਕ ਕੇ ਬੈਠਾਂਗੇ। ਜਦ ਬਾਹਰ ਆ ਕੇ ਸਾਡੇ ਨਾਲ ਇੱਥੇ ਗੱਲ ਕਰੇ ਡਾਕਟਰ, ਜੇ ਨਹੀਂ ਗੱਲ ਕਰਨੀ ਤਾਂ ਅਸੀਂ ਇੱਥੇ ਬਾਹਰ ਗੇਟ ਦੇ ਵਿੱਚ ਬੈਠਾਂਗੇ। ਔਰ ਇਹ ਕਹਿੰਦਾ ਸੁਣਨੀ ਨਹੀਂ। ਮੈਂ ਦੱਸਣਾ ਚਾਹੁੰਦਾ, ਪਹਿਲਾਂ ਵੀ ਥੋੜੇ ਦਿਨ ਹੋ ਗਏ ਡਾਕਟਰ ਨੇ ਐਫ ਆਰ ਕਰਤੀ, ਸੱਟਾਂ ਭਰੀਆਂ ਹੀ ਨਹੀਂ। ਉਹ ਵੀ ਮੈਂ ਇੱਥੇ ਫੇਰ ਮੇਰੀਆਂ ਮਿੰਨਤਾਂ ਕਰਨ, ਮੀਡੀਆ ਨਾ ਸੱਦੀ, ਔਰ ਪੰਦਰਾਂ ਦਿਨ ਬਾਅਦ ਉਹਦੀ ਇਹਨਾਂ ਨੇ ਫਿਰ ਐਫ ਆਰ ਦੁਬਾਰਾ ਬਣਾਈ। ਉਹਦੀ ਕਾਪੀ ਮੇਰੇ ਕੋਲ ਮੌਜੂਦ ਹੈ, ਉਹਦੀ ਕਾਪੀ ਮੇਰੇ ਕੋਲ ਮੌਜੂਦ ਹੈ। ਇੱਥੇ ਕੁੱਤੀ ਚੋਰਾਂ ਚ ਰਲੀ ਹੋਈ ਆ, ਇੱਥੇ ਧੱਕੇ ਸ਼ਾਹੀ ਗਰੀਬਾਂ ਨਾਲ ਹੁੰਦੀ ਆ। ਡਾਕਟਰ ਗੱਲ ਸੁਣਨ ਨੂੰ ਤਿਆਰ ਨਹੀਂ, ਸਿਵਲ ਸਰਜਨ ਤਿਆਰ ਨਹੀਂ। ਇਹਨੂੰ ਦੱਸਦਿਆਂ ਯਾਦ ਰੱਖ, ਤੇਰੇ ਤੋਂ ਉੱਪਰ ਵੀ ਬਹੁਤ ਬੰਦੇ ਬੈਠੇ ਆ। ਹਾਈ ਕੋਰਟ 'ਚ ਰਿਟ ਪਾ ਕੇ ਤੈਨੂੰ ਏਦਾਂ ਦਾ ਘੜੀਸਾਂ ਜਿਹੜਾ ਯਾਦ ਕਰੇਗਾ। ਔਰ ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਡਾਕਟਰ ਸਾਹਿਬ, ਢਾਈ ਲੱਖ ਰੁਪਈਆ ਤੇਰੀ ਡੇਢ ਲੱਖ ਤਨਖਾਹ ਹੋਣੀ ਆ। ਤੇਰਾ ਕੰਮ ਪਬਲਿਕ ਦਾ, ਪਬਲਿਕ ਦੀ ਗੱਲ ਸੁਣਨ ਵਾਸਤੇ ਔਰ ਪਬਲਿਕ ਨੂੰ ਦੇਖਣ ਵਾਸਤੇ ਤੈਨੂੰ ਬਿਠਾਇਆ, ਲੋਕਾਂ ਨਾਲ ਲੜਨ ਵਾਸਤੇ ਨਹੀਂ ਬਿਠਾਇਆ। ਦਫ਼ਤਰ ਤੇਰਾ ਨਹੀਂ ਹੈ ਇਹ, ਜਿਹੜੇ ਤੋਂ ਕਹਿੰਦਾ ਬਾਹਰ ਚਲ ਜਾਓ। ਇਹ ਦਫ਼ਤਰ ਪਬਲਿਕ ਦਾ, ਪਬਲਿਕ ਨੇ ਤੇਰੇ ਕੋਲ ਆਉਣਾ, ਦੁੱਖ ਰੋਣਾ ਹੈ, ਤੇਰਾ ਕੰਮ ਹੈ, ਤੇਰੀ ਡਿਊਟੀ ਹੈ। ਜੈ ਭੀਮ, ਜੈ ਭਾਰਤ।